ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਦੇ ਉੱਤੇ। ਅੱਜ ਬਹੁਤ ਹੀ ਵਧੀਆ ਕਲੈਕਸ਼ਨ ਲੈ ਕੇ ਆਈ ਹਾਂ ਜੀ। karwachoth special ਸੂਟਸ ਆ, party wear suits ਆ, ਸਾਰੇ ਹੀ ਸੂਟਸ ਪਾਰਟੀ ਵੇਅਰ ਰਹਿਣ ਵਾਲੇ ਨੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਅੱਜ ਕਲੈਕਸ਼ਨ ਕਾਫੀ ਦਿਖਾਉਣ ਜਾ ਰਹੀ ਹਾਂ। ਪ੍ਰਾਈਸ ਵਗੈਰਾ ਮੈਂ ਨਹੀਂ ਮੈਂਸ਼ਨ ਕਰਾਂਗੀ ਕਿਉਂਕਿ ਸੂਟਸ ਕਾਫੀ ਜ਼ਿਆਦਾ ਨੇ, ਸਭ ਦੇ ਪ੍ਰਾਈਸ ਡਿਫਰੈਂਟ ਰਹਿਣ ਵਾਲੇ ਹੈਗੇ ਨੇ, ਫੈਬਰਿਕ ਵੀ ਡਿਫਰੈਂਟ ਡਿਫਰੈਂਟ ਆ ਸਾਰੇ। ਸੋ ਸੂਟਸ ਦੀ ਕਲੈਕਸ਼ਨ ਤੁਹਾਨੂੰ ਥੋੜ੍ਹੀ ਥੋੜ੍ਹੀ ਮੈਂ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਹੈਗੀ ਹਾਂ, ਸੋ ਸਾਰੀ ਹੀ ਕਲੈਕਸ਼ਨ ਦੇਖ ਲਿਓ। ਐਵੇਂ ਦੇ ਹੋਰ ਵੀ ਤੁਸੀਂ ਕਲੈਕਸ਼ਨ ਆਪਣਾ ਆਪਣੇ ਕੋਲ ਤੁਹਾਨੂੰ ਮਿਲ ਜੇਗੀ। WhatsApp 'ਤੇ ਤੁਸੀਂ ਮੈਸੇਜ ਕਰ ਸਕਦੇ ਹੈਗੇ ਹੋ, ਪ੍ਰਾਈਸ ਪੁੱਛ ਸਕਦੇ ਹੋ, ਡਿਟੇਲ ਲੈ ਸਕਦੇ ਹੋ ਅਤੇ ਹੋਰ ਸੂਟਸ ਇਹਨਾਂ ਨਾਲ ਦੇ ਮਤਲਬ ਹੋਰ ਕਲਰਸ ਤੁਹਾਨੂੰ ਮਿਲ ਜਾਣਗੇ। ਠੀਕ ਹੈ ਜੀ, ਜਿਹੋ ਜਿਹਾ ਵੀ ਤੁਹਾਨੂੰ ਮਤਲਬ ਚਾਹੀਦੀ ਹੋਈ ਉਵੇਂ ਦੀ ਕਲੈਕਸ਼ਨ ਆਪਣੇ ਕੋਲ ਮਿਲ ਜੇਗੀ। ਇਹ ਵੀਡੀਓ ਦੇ ਵਿੱਚ ਥੋੜ੍ਹਾ ਜਿਹਾ ਜਸਟ ਮੈਂ ਤੁਹਾਨੂੰ ਸ਼ੋਅ ਕੀਤੀ ਹੈ, ਜੋ ਆਪਣੇ ਕੋਲ ਅਵੇਲੇਬਲ ਹੈ ਤੁਹਾਨੂੰ ਮਿਲ ਜਾਏਗੀ। ਸੂਟ ਡਿਫਰੈਂਟ ਡਿਫਰੈਂਟ ਸਾਰੇ ਹੀ ਹੈਵੀ ਪਾਰਟੀ ਵੇਅਰ ਕਲੈਕਸ਼ਨ ਰਹਿਣ ਵਾਲੀ ਹੈਗੀ ਹੈ ਆਪਣੇ ਕੋਲ ਹਰ ਤਰ੍ਹਾਂ ਦੀ। ਵੈਡਿੰਗ ਸੀਜ਼ਨ ਸਟਾਰਟ ਹੋਣ ਵਾਲੇ ਨੇ, karwachoth ਆਉਣ ਵਾਲਾ, ਸੋ ਹੈਵੀ ਕਲੈਕਸ਼ਨ ਹੀ ਅੱਜ ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹੈਗੇ ਆ ਸਾਰੀ ਵੀਡੀਓ ਦੇ ਵਿੱਚ। ਇਹ ਦੇਖੋ, ਇਹ ਇੱਕ ਕਰੇਪ ਦੇ ਸੂਟ ਰਹਿਣ ਵਾਲੇ ਨੇ, ਨੈਕ ਬਣਿਆ ਹੈ, ਬਾਟਮ ਤੇ ਵਰਕ, ਸਲੀਵਸ ਤੇ ਵਰਕ, ਔਰਗੈਂਜ਼ਾ ਦੁਪੱਟਾ। ਇਹ ਨੈਚੁਰਲ ਕਰੇਪ ਦੇ ਸੂਟਸ, ਫੁੱਲ ਹੈਵੀ ਘੇਰਾ, ਨਾਲ ਚੈਨੋਨ ਦਾ ਦੁਪੱਟਾ, ਫੋਰ ਸਾਈਡ ਵਰਕ ਕੀਤਾ ਹੋਇਆ। ਇਹ ਆਲ ਓਵਰ ਪੰਜ ਮੀਟਰ ਸੂਟ ਨਾਲ ਔਰਗੈਂਜ਼ਾ ਦਾ ਡਿਜੀਟਲ ਵਰਕ ਕੀਤਾ ਹੋਇਆ ਦੁਪੱਟਾ ਹੈਗਾ, ਬਹੁਤ ਹੀ ਸੋਹਣਾ। ਇਹ ਨੈਚੁਰਲ ਕਰੇਪ ਦੇ ਵਿੱਚ ਕਲਰਸ ਹੈਗੇ ਕਾਫੀ, ਤੁਸੀਂ ਦੇਖ ਸਕਦੇ ਹੈਗੇ ਹੋ। ਬਹੁਤ ਸੋਹਣੇ ਵਰਕ ਕੀਤੇ ਹੋਏ ਨੇ, ਮਿਰਰ ਵਰਕ ਕੀਤਾ ਹੋਇਆ। ਇਹ ਵੀ ਫੈਬਰਿਕ ਹੈ, ਇਸ ਦੇ ਪਰ ਮੀਟਰ ਦੇ ਅਕੋਰਡਿੰਗ ਇਹ ਫੈਬਰਿਕ ਮਿਲੇਗਾ। ਇਸ ਦੇ ਨਾਲ ਦੁਪੱਟਾ ਤੇ ਸ਼ਰਟ ਦਾ ਕੰਬੀਨੇਸ਼ਨ ਹੈ। ਅਗਰ ਤੁਸੀਂ ਨਾਲ ਬਾਟਮ ਐਡ ਕਰਾਉਣਾ ਚਾਹੁੰਦੇ ਹੋ, ਬਾਟਮ ਵੀ ਕਰਵਾ ਸਕਦੇ ਹੋ, ਅਦਰਵਾਈਜ਼ ਸ਼ਰਟ ਤੇ ਦੁਪੱਟਾ ਤੁਹਾਨੂੰ ਮਿਲ ਰਿਹਾ ਹੈਗਾ। ਇਹ ਵੀ ਫੈਬਰਿਕ ਪਰ ਮੀਟਰ ਦੇ ਅਕੋਰਡਿੰਗ ਆਏਗਾ, ਜਿੰਨੇ ਮੀਟਰ ਲੈਣਾ ਹੋਏ ਲੈ ਸਕਦੇ ਹੋ ਤੁਸੀਂ। ਫਰੋਕ ਸੂਟ ਬਣਾ ਸਕਦੇ ਹੋ, ਲਹਿੰਗਾ ਬਣਾ ਸਕਦੇ ਹੋ, ਲਹਿੰਗਾ ਚੋਲੀ ਬਣਾ ਸਕਦੇ ਹੋ, ਜਿਸ ਤਰ੍ਹਾਂ ਵੀ ਫੈਬਰਿਕ ਨੂੰ ਯੂਜ਼ ਕਰਨਾ ਹੋਏ ਕਰ ਸਕਦੇ ਹੋ। ਇਹ ਪ੍ਰਿੰਟਡ ਫੈਬਰਿਕ ਹੈ, ਉੱਪਰ ਹੈਂਡ ਐਮਬ੍ਰੋਇਡਰੀ ਕੀਤੀ ਹੋਈ ਹੈ, ਬਹੁਤ ਹੀ ਸੋਹਣਾ ਪਰਲ ਵਰਕ ਕੀਤਾ ਹੋਇਆ, ਨਾਲ ਦੁਪੱਟੇ ਹੈ ਜੀ, ਬਹੁਤ ਹੀ ਸੋਹਣੇ ਦੁਪੱਟਿਆਂ ਤੇ ਵੀ ਸਕੈਲਪਿੰਗ ਵਰਕ ਕੀਤਾ ਹੋਇਆ। ਇਹ ਕਾਟਨ ਦੇ ਸੂਟਸ ਐਂਡ ਪਸ਼ਮੀਨਾ ਦੇ ਸੂਟ ਰਹਿਣ ਵਾਲੇ ਹੈਗੇ ਆ। ਸੋ ਆਪਣੇ ਕੋਲ ਮਿਕਸ ਐਂਡ ਮੈਚ ਕਲੈਕਸ਼ਨ ਵੀ ਦਿਖਾਉਣ ਜਾ ਰਹੀ ਹੈਗੀ ਹੈ। ਵੈਲਵਟ ਦੀ ਕਲੈਕਸ਼ਨ ਹੈਗੀ ਹੈ ਕੁਛ ਆਪਣੇ ਕੋਲ, ਇਹ ਔਰਗੈਂਜ਼ਾ ਦੀ ਹੈ। ਇਹ ਸਟਾਲਸ ਹੈਗੇ ਆ ਵੈਲਵਟ ਦੇ, ਜੋ ਕਿ ਆਉਣ ਵਾਲੇ ਸੀਜ਼ਨ ਦੇ ਵਿੱਚ ਹੁਣ ਟ੍ਰੈਂਡ ਦੇ ਵਿੱਚ ਰਹਿਣ ਵਾਲੇ ਨੇ। ਵੈਡਿੰਗ ਸੀਜ਼ਨ ਦੇ ਵਿੱਚ ਬਹੁਤ ਹੀ ਵਧੀਆ ਯੂਜ਼ ਹੁੰਦੇ ਨੇ ਸਟਾਲ ਵਗੈਰਾ। ਸੋ ਜਿਨ੍ਹਾਂ ਨੇ ਵੀ ਬਾਈ ਕਰਨੇ ਹੋਏ ਕਰ ਸਕਦੇ ਹੋ। ਨਾਲ ਸੂਟ ਵੀ ਹੈਗੇ ਆ, ਪਲੇਨ ਸੂਟ ਦੇ ਨਾਲ ਔਰ ਤੁਸੀਂ ਵੈਲਵਟ ਦਾ ਦੁਪੱਟਾ ਲੈ ਸਕਦੇ ਹੈਗੇ ਹੋ। ਨੈਕਸਟ ਇਹ ਵੀ ਕਰੇਪ ਦੇ ਸੂਟਸ ਆ, ਇਹ ਵੀ ਬਹੁਤ ਸੋਹਣੇ ਵਰਕ ਕੀਤੇ ਹੋਏ ਆ, ਸਕੈਲਪਿੰਗ ਕੀਤੀ ਹੈ ਦੁਪੱਟੇ ਤੇ, ਫੋਰ ਸਾਈਡ ਵਰਕ ਕੀਤਾ ਹੋਇਆ। ਇਸ ਵਿੱਚ ਕਲਰ ਆਪਸ਼ਨਸ ਬਹੁਤ ਮਿਲ ਜਾਣਗੀਆਂ। ਇਹ ਵਾਲਾ ਡਿਜ਼ਾਈਨ ਹਮੇਸ਼ਾ ਹੀ ਐਵਰਗਰੀਨ ਰਹਿੰਦਾ, ਹਮੇਸ਼ਾ ਟ੍ਰੈਂਡ ਦੇ ਵਿੱਚ ਰਹਿੰਦਾ, ਕਿਉਂਕਿ ਵਿਆਹ ਸ਼ਾਦੀਆਂ ਵਿੱਚ ਤਾਂ ਐਵੇਂ ਦੇ ਸੂਟ ਲੈਣੇ ਹੀ ਪੈਂਦੇ ਨੇ। ਸੋ ਤੁਸੀਂ ਵੀ ਲੈ ਸਕਦੇ ਹੈਗੇ ਹੋ। ਕਲਰ ਦੇਖੋ ਸਾਰੇ ਵੀ ਹੈ, ਲੇਡੀਜ਼ ਕਲਰ ਵੀ ਹੈ, ਮਦਰਸ ਕਲਰ ਵੀ ਹੈਗੇ ਆ, ਗਰਲਿਸ਼ ਕਲਰਸ ਵੀ ਹੈਗੇ ਆ। ਸੋ ਜਿਨ੍ਹਾਂ ਨੇ ਜਿਵੇਂ ਦਾ ਕਲਰ ਲੈਣਾ ਹੋਵੇ ਲੈ ਸਕਦੇ ਹੋ। Hot parrot colour, hot orange, hot red, so dark shade ਸਾਰੇ ਹੀ ਅਵੇਲੇਬਲ ਹੈ। ਰਾਣੀ ਸ਼ੇਡ, ਰੈੱਡ ਕਲਰ, ਰੈੱਡ ਦੇ ਵਿੱਚ ਡਿਜ਼ਾਈਨ ਡਿਫਰੈਂਟ ਹੈ ਦੋਨਾਂ 'ਚ। ਨੈਕਸਟ ਹੈਗੀ ਹੈ ਟਾਈ ਐਂਡ ਡਾਈ ਟਾਈਪ ਦਾ ਬੰਦੇਨੀ ਔਰਗੈਂਜ਼ਾ ਦਾ ਡਬਲ ਡਾਈ ਹੈ। ਦੇਖੋ ਉੱਪਰ ਫੁੱਲ ਐਮਬ੍ਰੋਇਡਰੀ ਕੀਤੀ ਹੋਈ ਆ ਤੇ ਇਸ ਵਿੱਚ ਵੀ ਦੋ ਤਿੰਨ ਕਲਰ ਤੁਹਾਨੂੰ ਮਿਲ ਜਾਣਗੇ। ਇਹ ਵੈਲਵਟ ਦੇ ਨਾਲ ਸੂਟ ਸੀਗਾ, ਬਹੁਤ ਸੋਹਣਾ। ਇਹ ਵੀ ਬਹੁਤ ਸੋਹਣੇ suit, full heavy embroidery work ਕੀਤਾ ਹੋਇਆ। ਇਹ ਪਰ ਮੀਟਰ ਦੇ ਅਕੋਰਡਿੰਗ ਫੈਬਰਿਕ ਬਹੁਤ ਹੀ ਵਧੀਆ, ਨੈਚੁਰਲ ਕਰੇਪ ਦਾ ਫੈਬਰਿਕ, ਉੱਪਰ ਮਿਰਰ ਵਰਕ ਕੀਤਾ ਹੋਇਆ, ਬੰਦਨੀ ਪ੍ਰਿੰਟ ਹੈਗਾ। ਸੋ ਜਿਨ੍ਹਾਂ ਨੇ ਵੀ ਲੈਣਾ ਹੋਇਆ ਲੈ ਸਕਦੇ ਹੋ। ਨੈਕਸਟ ਹੈ ਚਨੂਨ ਤੇ ਕਰੇਪ ਦੀ ਕਲੈਕਸ਼ਨ, ਆਪਣੇ ਕੋਲ ਹਮੇਸ਼ਾ ਹੀ ਰਹਿੰਦੀ ਹੈ, ਤੁਹਾਨੂੰ ਪਤਾ ਹੈਗਾ ਟ੍ਰੈਂਡ ਦੇ ਵਿੱਚ ਰਹਿੰਦੀ ਹੈ। ਸੋ ਉਹ ਵੀ ਲੈ ਸਕਦੇ ਹੋ ਪਰ ਮੀਟਰ ਦੇ ਅਕੋਰਡਿੰਗ। ਦੇਖੋ ਫੁੱਲ ਹੈਵੀ ਐਮਬ੍ਰੋਇਡਰੀ ਕੀਤੀ ਹੋਈ ਹੈ, ਇਸ 'ਤੇ ਵਰਕ ਕੀਤਾ ਹੋਇਆ ਹੈ ਫੈਬਰਿਕ ਦੇ ਉੱਤੇ। ਕਲਰਸ ਇਸ ਵਿੱਚ ਤਿੰਨ ਮਿਲ ਜਾਣਗੇ ਤੁਹਾਨੂੰ, ਫਰੋਜ਼ੀ ਸੀ, ਪਿੰਕ ਸੀ, I think yellow ਸੀਗਾ। ਇਹ ਵੀ ਔਰਗੈਂਜ਼ਾ ਦੇ ਫੈਬਰਿਕ ਬਹੁਤ ਸੋਹਣੇ, ਫੁੱਲ ਹੈਵੀ ਐਮਬ੍ਰੋਇਡਰੀ ਹੈ ਜੀ। ਪਰ ਮੀਟਰ ਦੇ ਅਕੋਰਡਿੰਗ ਤੁਸੀਂ ਫੈਬਰਿਕ ਲੈ ਸਕਦੇ ਹੈਗੇ ਹੋ। ਅੱਗੇ ਵੀ ਦਿਖਾਏ ਹੋਏ ਆ। ਇਹ ਬਹੁਤ ਹੀ ਵਧੀਆ ਪਸੰਦ ਕੀਤੇ ਜਾਂਦੇ ਨੇ ਕਿਉਂਕਿ ਇਹਨਾਂ ਦੇ ਡਰੈਸਿਸ ਵੀ ਬਣਾਈਆਂ ਜਾਂਦੀਆਂ ਨੇ। ਬੁਟੀਕ ਵਾਲੀਆਂ ਭੈਣਾਂ ਇਹਨਾਂ ਫੈਬਰਿਕ ਨੂੰ ਬਹੁਤ ਜ਼ਿਆਦਾ ਯੂਜ਼ ਕਰਦੀਆਂ ਨੇ ਕਿਉਂਕਿ full heavy embroidery, hand work ਪਹਿਲਾਂ ਹੀ ਕੀਤਾ ਹੁੰਦਾ, ਫੁੱਲ ਹੈਵੀ ਹੁੰਦਾ। ਨੈਕਸਟ ਇਹ ਵਾਲਾ ਫੈਬਰਿਕ ਪਰ ਮੀਟਰ ਦੇ ਅਕੋਰਡਿੰਗ ਆਏਗਾ ਜੀ। ਨੈਕਸਟ ਹੈਗੇ ਹੈ ਜੀ ਇਹ ਰਾ ਸਿਲਕ ਦਾ ਫੈਬਰਿਕ ਦੇ ਉੱਤੇ ਵਰਕ, ਸੌਰੀ, ਪੇਂਟ ਕੀਤਾ ਹੋਇਆ, ਹੈਂਡ ਪੇਂਟ ਕੀਤਾ ਹੋਇਆ, ਨਾਲ ਔਰਗੈਂਜ਼ਾ ਦੇ ਦੁਪੱਟੇ ਹੈ, ਪੇਂਟ ਕੀਤੇ ਹੋਏ ਆ, ਬਲੌਕ ਪੇਂਟਿੰਗ ਕੀਤੀ ਹੋਈ ਹੈ, ਪਲੱਸ ਹੈਂਡ ਪੇਂਟਿੰਗ ਤੇ ਬਲੌਕ ਪੇਂਟਿੰਗ ਮਿਕਸ ਕੀਤਾ ਹੋਇਆ। ਬਹੁਤ ਸੋਹਣੇ ਕਲਰਸ ਹੈਗੇ ਆ। ਰਾ ਸਿਲਕ ਦਾ ਫੈਬਰਿਕ ਰਹਿਣ ਵਾਲਾ ਹੈਗਾ। ਇਹਨਾਂ ਦੇ ਪ੍ਰਾਈਸ ਬਹੁਤ ਹੀ ਵਧੀਆ ਨੇ। ਟ੍ਰਿਪਲ ਨਾਈਨ ਦਾ ਹੈ, I think nine ninety, ਬਸ ਇੰਨੇ ਹੀ ਦਾ ਹੈਗਾ ਜੀ, ਨੌ ਸੌ ਨੱਬੇ, ਨੌ ਸੌ ਨੜਿਨਵੇਂ ਦਾ ਪ੍ਰਾਈਸ ਆ। ਨੈਕਸਟ ਇਹ ਵੀ ਬਹੁਤ ਸੋਹਣੇ ਔਰਗੈਂਜਾ ਦੇ suit, full heavy, simple sober girlish look ਵਾਲੇ ਸੂਟਸ ਆ। ਬਾਟਮ ਤੇ ਵਰਕ ਆਏਗਾ, ਦੁਪੱਟੇ ਤੇ ਵੀ ਲੇਸ ਲੱਗੀ ਆਏਗੀ। ਐਂਡ ਨੈਕਸਟ ਦੇਖੋ ਮਲਟੀ, ਨੈਕਸਟ ਮੈਜੈਂਟਾ ਰਾਣੀ ਸ਼ੇਡ ਇਹਦੇ ਵਿੱਚ, ਤਾਂ ਇਹ ਮਲਟੀ ਸ਼ਰਟ ਹੈ, ਬਾਟਮ ਤੇ ਵਰਕ ਹੈ, ਦੁਪੱਟੇ ਤੇ ਵੀ ਵਰਕ ਹੈ, ਨਾਲ ਦੁਪੱਟਾ ਵੀ ਆਏਗਾ, ਬਾਟਮ ਤੇ ਵਰਕ ਵੀ ਆਏਗਾ, ਜੋ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ 'ਚ ਚੱਲ ਰਿਹਾ। ਇਹ ਬਹੁਤ ਸੋਹਣੇ ਟੈਬੀ ਸਿਲਕ ਦੇ ਸੂਟਸ ਪ੍ਰਿੰਟਡ। ਅਗੇਨ ਨੈਕਸਟ ਇੱਕ ਹੋਰ ਆਰਟੀਕਲ ਆ ਗਿਆ ਨੈਚੁਰਲ ਕਰੇਪ ਦੇ ਉੱਤੇ। ਇਹ ਵੀ ਬਹੁਤ ਸੋਹਣੇ ਹੈ, ਡਿਜ਼ਾਈਨ ਸਿੰਪਲ ਸੋਬਰ ਜਿਹਾ, ਬਟ ਫੁੱਲ ਹੈਵੀ ਸੂਟ ਬਣ ਕੇ ਰੈਡੀ ਹੋਏਗਾ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਕੀਤਾ ਹੋਇਆ ਵਰਕ।
ਇਸ ਤਰ੍ਹਾਂ ਤੁਸੀਂ ਕਿਸੇ ਵੀ ਤਰ੍ਹਾਂ ਦੇ ਸੂਟ ਆਪਣੇ ਕੋਲ ਲੈ ਸਕਦੇ ਹੋ, ਠੀਕ ਹੈ ਜੀ। ਇੰਸਟਾਗ੍ਰਾਮ ਤੇ ਜਦੋਂ ਤੁਸੀਂ ਵੀਡੀਓਜ਼ ਦੇਖਦੇ ਹੋ, ਮਾਡਲਸ ਪਿਕਸ ਵੀ ਸਾਨੂੰ ਸੈਂਡ ਕਰਕੇ ਸੂਟ ਵੀ ਰੈਡੀ ਕਰਵਾ ਸਕਦੇ ਹੋ। ਆਪਾਂ ਹੈਂਡ ਵਰਕ ਹੈਂਡ ਵਰਕ ਵੀ ਕਰਵਾਉਂਦੇ ਹੈਗੇ ਆ, ਆਰੀ ਵਰਕ ਵੀ ਕਰਾਉਂਦੇ ਹਾਂ, ਮਸ਼ੀਨ ਵਰਕ ਵੀ ਕਰਵਾਉਂਦੇ ਹਾਂ। ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਆਪਣੇ ਕੋਲ ਆਪਣੀ ਬੁਟੀਕ ਤੋਂ ਤਿਆਰ ਕਰਵਾ ਸਕਦੇ ਹੋ ਆਪਣੇ ਬਜਟ ਦੇ ਅੰਦਰ ਅੰਦਰ। ਆ ਦੇਖੋ, ਬਹੁਤ ਹੀ ਸੋਹਣਾ ਸਿਲਕ ਦਾ ਫੈਬਰਿਕ, ਪਿਓਰ ਸਿਲਕ ਦਾ ਫੈਬਰਿਕ ਰਹਿਣ ਵਾਲਾ। ਕਲਰ ਦੇਖੋ ਕਿੰਨੇ ਸੋਹਣੇ ਆ। ਇਹ ਵੀ ਪਰ ਮੀਟਰ ਦੇ ਅਕੋਰਡਿੰਗ ਫੈਬਰਿਕ ਆਏਗਾ। ਤੁਸੀਂ ਇਸਦਾ ਸੂਟ ਬਣਾ ਸਕਦੇ ਹੋ, ਲਹਿੰਗਾ ਬਣਾ ਸਕਦੇ ਹੋ, ਸਾੜੀ ਬਣਾ ਸਕਦੇ ਹੋ। ਤੁਹਾਡੀ ਇੱਛਾ ਹੈ ਤੁਸੀਂ ਇਸ ਕੱਪੜੇ ਨੂੰ ਕਿਵੇਂ ਕਸਟਮਾਈਜ਼ ਕਰਨਾ ਹੈ, ਕਿਸ ਤਰ੍ਹਾਂ ਬਣਵਾ ਸਕਦੇ ਹੈਗੇ ਹੋ, ਕਿਵੇਂ ਰੈਡੀ ਕਰਵਾਉਣਾ ਹੈਗਾ। ਪਰ ਮੀਟਰ ਦੇ ਅਕੋਰਡਿੰਗ ਇਹ ਫੈਬਰਿਕ ਰਹਿਣ ਵਾਲਾ ਹੈਗਾ। ਬਹੁਤ ਹੀ ਹਾਈ ਕੁਆਲਿਟੀ ਦਾ, ਪ੍ਰੀਮੀਅਮ ਕੁਆਲਿਟੀ ਦਾ ਇਹ ਫੈਬਰਿਕ ਰਹਿਣ ਵਾਲਾ ਹੈਗਾ। ਤਾਂ ਬਹੁਤ ਹੀ ਸੋਹਣੇ ਕਲਰਸ ਹੈ ਇਸ ਵਿੱਚ। ਇਹ ਵੀ ਪਰ ਮੀਟਰ ਦੇ ਅਕੋਰਡਿੰਗ ਪਿਓਰ ਚਨੂਨ ਕਰੇਪ ਦਾ ਫੈਬਰਿਕ, ਸ਼ਰਟ ਪਲੱਸ ਬਾਟਮ, ਢਾਈ ਢਾਈ ਮੀਟਰ ਦੀ ਕੱਟ ਹੈ। ਬਾਕੀ ਜੇ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਹਿਸਾਬ ਨਾਲ ਢਾਈ ਮੀਟਰ ਤੋਂ ਉੱਪਰ ਜ਼ਿਆਦਾ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੈਗੇ ਹੋ। ਨੈਕਸਟ ਹੈਗਾ ਪਿਓਰ ਡਿਸ਼ੀਨ ਕਰੇਪ ਦਾ ਸੂਟ ਹੈ। ਸਲੀਵਸ ਤੇ ਵਰਕ ਹੈ, ਬਾਟਮ ਤੇ ਹੈ। ਦੁਪੱਟਾ ਤੁਸੀਂ ਦੇਖ ਹੀ ਰਹੇ ਹੋ, ਲੇਸਿਸ ਲੱਗੀਆਂ ਹੋਈਆਂ, ਗੋਟਾ ਪੱਤੀ ਦਾ ਵਰਕ ਕੀਤਾ ਹੋਇਆ ਹੈ। ਇਹ ਵੀ full heavy suit, full heavy ਦੁਪੱਟਾ। ਦੇਖੋ, ਦੁਪੱਟਾ ਨੀਚੇ ਦਿਖਾਇਆ ਗਿਆ, ਫੁੱਲ ਹੈਵੀ ਦੁਪੱਟਾ ਤੇ ਜੋ ਸ਼ਰਟ ਹੈ ਉੱਪਰ ਹੈ। ਸੂਟ ਮਤਲਬ ਆਲ ਓਵਰ ਸੂਟ ਰਹਿਣ ਵਾਲਾ ਹੈ ਪੰਜ ਮੀਟਰ। ਆ ਦੇਖੋ, ਗ੍ਰੇ ਕਲਰ ਕਿੰਨਾ ਪਿਆਰਾ ਸੀ। ਆ ਦੇਖੋ, ਖੱਟਾ ਖੱਟਾ ਕਲਰ, ਖੱਟਾ ਪੀਲਾ ਹਨਾ ਜਿਹਨੂੰ ਕਹਿ ਦਿੰਦੇ ਆ। ਆ ਦੇਖੋ, ਡਬਲ ਡਾਈ। ਤਾਂ ਬਹੁਤ ਹੀ ਸੋਹਣੀ ਕਲੈਕਸ਼ਨ ਹੈ ਜੀ। ਆਪਾਂ ਹਰ ਤਰ੍ਹਾਂ ਦੀ ਕਲੈਕਸ਼ਨ ਤੁਹਾਨੂੰ ਦਿਖਾਉਣ ਦੀ ਟਰਾਈ ਕੀਤੀ ਹੋਈ ਆ। ਡਬਲ ਸ਼ੇਡ ਹੈ, ਜਿਵੇਂ ਅੱਜ ਕੱਲ੍ਹ ਟਾਈ ਐਂਡ ਡਾਈ the trend ਹੈ, ਡਬਲ ਦਾ ਟਰੈਂਡ ਹੈ, ਤਾਂ ਉਸ ਤਰ੍ਹਾਂ ਦੀ ਕਲੈਕਸ਼ਨ ਵੀ ਹੈਗੀ ਹੈ। ਇਹ ਕਾਟਨ ਦੇ ਵਿੱਚ ਰਹਿਣ ਵਾਲੇ ਆ। ਮਸਲੀਨ ਕਾਟਨ ਦੇ ਵਿੱਚ ਸੂਟ ਵੀ ਹੈਗੇ ਆ ਆਪਣੇ ਕੋਲ। ਹਜੇ ਵੀ ਥੋੜ੍ਹੇ ਬਹੁਤ ਸੂਟ ਪਏ ਹੈ, ਜਿਨ੍ਹਾਂ ਨੇ ਕਾਟਨ ਦੇ ਫੈਬਰਿਕ ਲੈਣਾ ਆਪਣੇ ਕੋਲ ਉਹ ਵੀ ਲੈ ਸਕਦਾ ਹੈਗਾ। ਇਹ ਕਾਟਨ ਦਾ, ਇਹ ਔਰਗੈਂਜ਼ਾ ਦਾ, ਸ਼ਿਮਰ ਦੇ ਵਿੱਚ, ਕ੍ਰਸ਼ ਟਿਸ਼ੂ ਦੇ ਵਿੱਚ, ਹਰ ਫੈਬਰਿਕ ਦੇ ਵਿੱਚ ਤੁਹਾਨੂੰ ਸੂਟ ਆਪਣੇ ਕੋਲ ਅਵੇਲੇਬਲ ਮਿਲਣਗੇ। ਬਨਾਰਸੀ ਦੇ ਵਿੱਚ ਲੈ ਸਕਦੇ ਹੈਗੇ ਹੋ, ਸਿਲਕ ਦੇ ਲੈ ਸਕਦੇ ਹੋ, ਨੈਚੁਰਲ ਕਰੇਪ ਦੇ, ਪਿਓਰ ਕਰੇਪ ਦੇ, ਡਿਸ਼ੀਨ ਦੇ ਉੱਤੇ, ਬਰੋਕੇਟ ਸਿਲਕ ਦੇ ਉੱਪਰ, ਮਸਲੀਨ ਦੇ ਉੱਪਰ। ਆ ਦੇਖੋ, ਔਰਗੈਂਜ਼ਾ ਦੁਪੱਟਾ, ਸ਼ਿਮਰ ਦਾ ਸ਼ਰਟ, ਐਮਬ੍ਰੋਇਡਰੀ ਦੁਪੱਟਾ ਦੇਖੋ, full heavy embroidery and multi ਦੁਪੱਟਾ ਹੈਗਾ। ਇਸ ਦੁਪੱਟੇ ਨੂੰ ਤੁਸੀਂ ਵੈਸੇ ਵੀ ਹੋਰ ਪਲੇਨ ਸੂਟ ਨਾਲ ਯੂਜ਼ ਕਰ ਸਕਦੇ ਹੋ। ਨੈਕਸਟ ਆ ਦੇਖੋ, ਬਹੁਤ ਸੋਹਣੇ ਕਲਰਸ। ਫਰਕਾਬਾਦੀ ਕਲੈਕਸ਼ਨ ਵੀ ਆਪਣੇ ਕੋਲ ਬਹੁਤ ਪਈਆਂ ਜੀ। ਫਰਕਾਬਾਦੀ ਕਲੈਕਸ਼ਨ ਪੱਚੀ ਸੌ ਤੋਂ ਸੂਟ ਸ਼ੁਰੂ ਹੋ ਜਾਂਦਾ, ਪੱਚੀ ਹਜ਼ਾਰ ਤੱਕ ਤੁਹਾਨੂੰ ਮਿਲ ਜਾਏਗਾ ਫਰਕਾਬਾਦੀ ਦੇ ਵਿੱਚ। wedding suit ਜਿਨ੍ਹਾਂ ਨੇ ਲੈਣੇ, ਬ੍ਰਾਈਡਲ ਸੂਟਸ ਲੈਣੇ, ਉਹ ਵੀ ਆਪਣੇ ਕੋਲ ਮਿਲ ਜਾਣਗੇ। ਬਾਕੀ ਜਿਨ੍ਹਾਂ ਨੇ ਸੂਟ ਰੈਡੀ ਕਰਵਾਉਣੇ ਔਨ ਆਰਡਰ, ਉਹ ਵੀ ਕਰਵਾ ਸਕਦੇ ਹੈਗੇ ਹੋ ਜੀ। ਅਲੱਗ-ਅਲੱਗ ਕਲੈਕਸ਼ਨ। ਇਹ ਪਸ਼ਮੀਨਾ ਦੇ ਸੂਟਸ, ਆਪਣੇ ਕੋਲ ਪਸ਼ਮੀਨਾ ਦੇ ਸੂਟ ਵੀ ਆ ਚੁੱਕੇ ਨੇ, ਬਹੁਤ ਵੈਰਾਈਟੀ। ਸੋ ਮੈਸੇਜ ਕਰੋ WhatsApp ਤੇ। Thank you.